ਦੇਖਦੇ ਆ ਕਰਨੈਲ ਬਾਈ ਕੇ ਟਰੈਕਟਰ। ਬਾਹਲੇ ਨਵੇਂ ਟਰੈਕਟਰ ਖੜੇ ਆ। 22, 23, 24 ਮਾਡਲ ਵੀ ਟਰੈਕਟਰ ਖੜਾ ਇੱਕ ਜੌਨ ਡੀਅਰ 5210, 24 ਮਾਡਲ, 8,35,000 ਰੇਟ ਆ। ਇਹ ਟਰੈਕਟਰ ਬੜਾ ਨਵਾਂ, ਜਮਾਂ ਹੀ ਨਵਾਂ। ਇੱਥੇ ਬਾਈ ਉਹ ਪੁੱਛ ਲਈ ਮਾੜਾ ਜਿਹਾ, ਇੱਥੇ ਹੋਊਗਾ ਬਾਈ। ਜਮਾਂ ਨਵਾਂ ਟਰੈਕਟਰ ਦਾ, 24 ਮਾਡਲ। 5620 ਖੜਾ, 22 ਮਾਡਲ, 9,85,000 ਰੁਪਿਆ ਰੇਟ ਆ। ਟਾਇਰ ਵੀ ਪੂਰੇ ਚੰਗੇ ਤੇ ਟਰੈਕਟਰ ਪੂਰਾ ਨਵਾਂ। ਬੜਾ ਨਵਾਂ ਪਿਆ ਟਰੈਕਟਰ ਪੂਰਾ। 5050D, 5050E, 14 model, 5,10,000 ਰੁਪਈਆ। ਚਾਰੇ ਟਾਇਰ ਨਵੇਂ ਇਹਦੇ ਵੀ ਤੇ ਟਰੈਕਟਰ ਵੀ ਪੂਰਾ ਸਾਫ਼ ਆ। ਰੰਗ ਰੁੰਗ ਬਹੁਤ ਵਧੀਆ ਪਿਆ, ਨਵੀਂ ਹਾਲਤ 'ਚ ਹੀ ਆ। 96 ਮਾਡਲ ਆ ਗਿਆ, ਫਾਰਮ ਟਰੈਕ 50, 1,80,000 ਰੁਪਈਆ। ਸਾਫ਼ ਆ ਟਰੈਕਟਰ ਵੀ ਪੂਰਾ। ਅਰਜਨ ਆ ਗਿਆ 605, 21 ਮਾਡਲ, 7,30,000 ਰੁਪਈਆ ਰੇਟ ਇਹਦਾ। ਡੈਕ ਡੁੱਕ, ਛਤਰੀ ਛਤਰੀ ਲੱਗੀ ਤੇ ਟਰੈਕਟਰ ਪੂਰਾ ਨਵਾਂ। ਟਾਇਰ ਵੀ ਪੂਰੇ ਚੰਗੇ ਆ, ਪੂਰਾ ਨਵਾਂ ਟਰੈਕਟਰ। ਫਾਰਮ ਟਰੈਕ 60, 17 ਮਾਡਲ, 5,30,000 ਰੁਪਈਆ ਰੇਟ ਇਹਦਾ। ਪੂਰਾ ਸਾਫ਼ ਆ ਟਰੈਕਟਰ, ਟਾਇਰ ਵੀ ਪੂਰੇ ਚੰਗੇ ਆ, ਚਾਰੇ ਟਾਇਰ। 6055, 21 ਮਾਡਲ, ਰੇਟ ਦਾ ਢਿਆ ਪਿਆ। 21 ਮਾਡਲ ਆ, ਟਰੈਕਟਰ ਵੀ ਪੂਰਾ ਚੰਗਾ, ਟਾਇਰ ਵੀ ਪੂਰੇ ਚੰਗੇ ਆ, ਨਵਾਂ ਹੀ ਪਿਆ ਟਰੈਕਟਰ। 5050D ਆ ਗਿਆ ਜੌਨ ਡੀਅਰ, 17 ਮਾਡਲ।
4x4, ਇਹ ਵੀ ਟਰੈਕਟਰ ਪੂਰਾ ਨਵਾਂ, 6,40,000 ਰੁਪਈਆ ਰੇਟ ਇਹਦਾ। 655 ਨੋਵੋ, 20 ਮਾਡਲ, 8,30,000 ਰੁਪਈਆ ਰੇਟ ਆ। ਵੇਟ ਵੂਟ ਲੱਗੇ ਆ, ਟਰੈਕਟਰ ਪੂਰਾ ਨਵਾਂ ਹੈ ਵੀ। 969 ਸਵਰਾਜ, 21 ਮਾਡਲ, 7,95,000 ਰੁਪਈਆ ਰੇਟ ਇਹਦਾ। ਚਾਰੇ ਟਾਇਰ ਨਵੇਂ ਆ ਤੇ ਟਰੈਕਟਰ ਵੀ ਪੂਰਾ ਨਵਾਂ, 21 ਮਾਡਲ ਆ, ਪੂਰਾ ਸਾਫ਼ ਟਰੈਕਟਰ ਪਿਆ। 655 ਨੋਵੋ, 23 ਮਾਡਲ, 10,80,000 ਰੁਪਈਆ ਰੇਟ ਆ ਇਹਦਾ, 4x4। ਪੂਰਾ ਨਵਾਂ ਟਰੈਕਟਰ ਪਿਆ, ਥੋੜ੍ਹਾ ਹੀ ਚੱਲਿਆ, 23 ਮਾਡਲ। 4501 ਕੁਬੋਟਾ, 19 ਮਾਡਲ, 5,20,000 ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਸਾਫ਼ ਆ, ਟਾਇਰ ਵੀ ਪੂਰੇ ਚੰਗੇ ਪਏ ਆ, ਟਰੈਕਟਰ ਪੂਰਾ ਨਵਾਂ। ਟਰੈਕਟਰ ਸਾਰੇ ਹੀ ਨਵੇਂ ਆ, ਉੱਚਾ ਮਾਡਲ ਹੀ ਆ ਤਕਰੀਬਨ। 4 ਮਾਡਲ, 265 ਮਹਿੰਦਰਾ, 2,30,000 ਰੁਪਈਆ ਰੇਟ ਇਹਦਾ। ਟਰੈਕਟਰ ਇਹ ਵੀ ਸਾਫ਼ ਆ, ਰੰਗ ਰੁੰਗ ਵੀ ਸਹੀ ਪਿਆ, ਟਾਇਰ ਵੀ ਚੰਗੇ ਆ। 605 ਅਰਜਨ, 21 ਮਾਡਲ, 7,35,000 ਰੁਪਈਆ ਰੇਟ ਇਹਦਾ। ਪੂਰਾ ਨਵਾਂ ਟਰੈਕਟਰ ਆ, 21 ਮਾਡਲ, ਟਾਇਰ ਵੀ ਪੂਰੇ ਚੰਗੇ ਆ। 265, 7 ਮਾਡਲ, 2,45,000 ਰੁਪਈਆ ਰੇਟ ਇਹਦਾ। ਟਾਇਰ ਹੈਗੇ 70 ਕੁ ਪੈਸੇ। ਸੋਨਾਲੀਕਾ 60 RX, 19 model, 5,60,000 ਰੁਪਈਆ ਰੇਟ ਆ। ਪੂਰਾ ਸਾਫ਼ ਆ ਟਰੈਕਟਰ, ਪੂਰਾ ਨਵਾਂ ਪਿਆ ਜੀ, ਟਾਇਰ ਟੂਰ ਵੀ ਚੰਗੇ ਆ।
605 10 ਮਾਡਲ, 3,75,000 ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਥੋੜ੍ਹੇ ਜਿਹੇ ਘੱਟ ਆ, ਮਗਰਲੇ ਟਾਇਰ ਪੂਰੇ ਚੰਗੇ ਆ। 605 DI Novo 22 model, 8,35,000 ਰੁਪਈਆ ਰੇਟ ਇਹਦਾ 4x4 ਦਾ। 22 ਮਾਡਲ ਆ, ਪੂਰਾ ਨਵਾਂ ਟਰੈਕਟਰ ਆ, ਸਾਫ ਆ ਪੂਰਾ, ਟਾਇਰ ਵੀ ਪੂਰੇ ਚੰਗੇ ਪਏ ਆ, 80 ਪੈਸੇ ਟਾਇਰ ਹੈਗੇ ਆ। ਸਟੈਂਡਰਡ DI 460 9 model, 3.5 lakh ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਘੱਟ ਆ, ਮਗਰਲੇ ਟਾਇਰ ਅੱਧੇ ਹੈਗੇ ਆ। 475 2000 ਮਾਡਲ, 2,40,000 ਰੁਪਈਆ ਰੇਟ ਇਹਦਾ। 755 ਨੋਵੋ 23 ਮਾਡਲ, 12 ਲੱਖ ਤੇ 40,000 ਰੁਪਈਆ ਰੇਟ ਇਹਦਾ। ਪੂਰਾ ਨਵਾਂ ਟਰੈਕਟਰ, 23 ਮਾਡਲ। ਫਾਰਮ ਟਰੱਕ 6055, ਇਹਦਾ ਮਾਡਲ ਨਹੀਂ ਲਿਖਿਆ ਟਰੈਕਟਰ ਦਾ, ਨਵਾਂ ਜਮਾਂ ਜੀ, ਪੂਰਾ ਹੀ ਨਵਾਂ ਟਰੈਕਟਰ। ਪਾਵਰ ਟਰੈਕ 17 ਮਾਡਲ, 4.5 ਲੱਖ ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਵਧੀਆ ਸਾਫ, ਪੂਰਾ ਨਵਾਂ ਪਿਆ, ਟਾਇਰ ਵੀ ਚੰਗੇ ਆ। ਆਸ਼ਾ 241, ਇਹਦਾ ਮਾਡਲ ਨਹੀਂ ਲਿਖਿਆ, ਟਰੈਕਟਰ ਸਾਫ ਆ ਜੀ। 7500 ਹਾਲੈਂਡ, ਇਹਦੇ ਵੀ ਟਾਇਰ ਟੂਰ ਚੰਗੇ, ਟਰੈਕਟਰ ਸਾਫ ਆ। 575 DI, ਇਹਨਾਂ ਦੇ ਮਾਡਲ ਨਹੀਂ ਲਿਖੇ, ਇਹ ਹੁਣ ਹੀ ਲਿਆਂਦੇ ਹੋਣੇ ਆ। 855 18 ਮਾਡਲ, 5.5 ਲੱਖ ਰੁਪਈਆ ਰੇਟ ਇਹਦਾ। ਪੂਰਾ ਟਰੈਕਟਰ ਸਾਫ਼ ਹੈ ਜੀ, ਟਾਇਰ ਵੀ ਪੂਰੇ ਚੰਗੇ, 70 ਪੈਸੇ ਟਾਇਰ ਹੈਗੇ ਆ। 65 ਬਾਈ 7 ਮਾਡਲ, 2,90,000 ਰੁਪਈਆ ਰੇਟ ਇਹਦਾ। ਫਾਰਮ ਟਰੈਕ ਆ, ਟਾਇਰ ਟੂਰ ਘਸੇ ਵੇ ਆ ਇਹਦੇ, ਮਾਡਲ ਨਹੀਂ ਲਿਖਿਆ ਇਹਦਾ। ਪ੍ਰੀਤ 19 ਮਾਡਲ, 4,10,000 ਰੁਪਈਆ ਰੇਟ ਇਹਦਾ। ਟਾਇਰ ਪੂਰੇ ਚੰਗੇ ਆ ਇਹਦੇ, 70-80 ਪੈਸੇ ਟਾਇਰ ਹੈਗੇ ਆ, ਟਰੈਕਟਰ ਵੀ ਪੂਰਾ ਸਾਫ਼ ਆ। ਬਾਕੀ ਟਰੈਕਟਰ ਸਾਰੇ ਨਵੇਂ ਹੀ ਆ, ਵਿੱਚ ਥੋੜ੍ਹੇ ਬਹੁਤੇ ਪੁਰਾਣੇ ਆ। ਆਹ ਟਰੈਕਟਰ ਤਾਂ ਸਾਰੇ ਨਵੇਂ ਆ। ਆਹ ਤਾਂ 24 ਮਾਡਲ ਆ, ਜਮਾਂ ਹੀ ਨਵਾਂ ਜੌਨ ਡੀਅਰ।